ਆਪਣੀ ਚੌਕੜੀ ਉੱਪਰ ਬੈਠਾ ਹੋਇਆ ਆਪਣੇ ਦੋਨੋਂ ਹੱਥ ਜੋੜ ਕੇ ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਅੱਗੇ ਇਹ ਅਰਦਾਸ ਕਰਦਾ ਹੈ ਕਿ ਹੇ ਮੇਰੇ ਦੁਨੀਆ ਦੇ ਮਾਲਕ, ਮੈਨੂੰ ਤੂੰ ਮਿਲਦਾ ਕਿਸ ਕਰਕੇ ਨਹੀਂ? ਹੇ ਦੀਨਾ ਨਾਥ ਜੀ, ਤੂੰ ਆਪ ਹੀ ਕਿਰਪਾ ਕਰਕੇ ਮੈਨੂੰ ਦਰਸ਼ਨ ਦੇ। ਅੰਮ੍ਰਿਤ ਬਾਣੀ ਦੱਸਦੀ ਹੈ, ਤੂੰ ਮੈਨੂੰ ਕਿਉਂ ਨਹੀਂ ਮਿਲਿਆ? ਭਾਰਦਵਾਜ ਨੇ ਬਹੁਤ ਜਾਸਤੀ ਭਗਤੀ ਦੇ ਦੁੱਖ ਤੋਂ ਤੰਗ ਆ ਕੇ ਇਹ ਕਹਿ ਦਿੱਤਾ ਕਿ ਭਗਵਾਨ ਵਾਲਮੀਕ ਦਇਆਵਾਨ ਜੀ, ਤੂੰ ਮਿਲੀ ਜਾਂ ਨਾ ਮਿਲੀ, ਪਰ ਮੈਂ ਤੇਰਾ ਦਰ ਨਹੀਂ ਛੱਡਣਾ, ਇੱਥੇ ਹੀ ਮਰ ਜਾਊਂਗਾ। ਮੈਨੂੰ ਮਰਨਾ ਮਨਜ਼ੂਰ ਹੈ, ਤੂੰ ਭਾਵੇਂ ਮੈਨੂੰ ਲੱਖ ਵਾਰੀ ਭੁੱਲ ਜਾ, ਪਰ ਮੈਂ ਤੈਨੂੰ ਨਹੀਂ ਭੁੱਲਦਾ। ਮੇਰੀ ਤੇਰੇ ਨਾਲ ਬਹੁਤ ਵੱਡੀ ਪ੍ਰੀਤ ਹੈ। ਜਿਹੜੇ ਪਰਵਾਨੇ ਹੁੰਦੇ ਹਨ, ਉਹ ਸ਼ਮਾ ਕੋਲੋਂ ਕਦੇ ਮੁਖ ਨਹੀਂ ਮੋੜਦੇ, ਭਾਵੇਂ ਸੜ ਕੇ ਸੁਆਹ ਹੋ ਜਾਣ। ਹੇ ਨਿਰੰਕਾਰ ਜੀ, ਮੈਂ ਵੀ ਉਹਨਾਂ ਪਰਵਾਨਿਆਂ ਵਿੱਚੋਂ ਇੱਕ ਤੇਰਾ ਪਰਵਾਨਾ ਹੂੰ। ਇੱਕ ਬਿਰਛ ਦੇ ਹੇਠ ਰਿਖੀ ਭਾਰਦਵਾਜ ਜੀ ਪ੍ਰਮਾਤਮਾ ਨਾਲ ਇਸ ਤਰ੍ਹਾਂ ਗੱਲਾਂ ਕਰ ਰਹੇ ਹਨ, ਜਿੰਨਾ ਚਿਰ ਮੇਰਾ ਸਰੀਰ ਤੇ ਉਹਦੇ ਵਿੱਚ ਸਵਾਸ ਚੱਲ ਰਹੇ ਹਨ, ਓਨਾ ਚਿਰ ਤੇਰਾ ਪੱਲਾ ਨਹੀਂ ਛੱਡਣਾ। ਇਸ ਤਰ੍ਹਾਂ ਦੀਆਂ ਆਪ ਮੁਹਾਰੀਆਂ ਰਿਖੀ ਜੀ ਗੱਲਾਂ ਕਰ ਕਰਕੇ ਰੋ ਰਿਹਾ ਹੈ ਤੇ ਅੱਖਾਂ ਵਿੱਚ ਪਾਣੀ ਜਾ ਰਿਹਾ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।